ਅ, ਤੁਸੀਂ ਕਿੱਥੋਂ ਆਏ ਹੋ ਤੇ ਕੀ ਲੈ ਕੇ ਇੱਥੇ ਆਏ ਹੋ ਜਿਹੜਾ ਹੜ੍ਹ ਪੀੜਤਾਂ ਵਾਸਤੇ?
ਰਾਜਸਥਾਨ ਤੋਂ, ਪਿੰਡ ਗੰਦੀਲੀ, ਜ਼ਿਲ੍ਹਾ ਸਾਡਾ ਹਨੂਮਾਨਗੜ੍ਹ ਪੈਂਦਾ, ਰਾਉਸਰ ਸਾਡੀ ਤਹਿਸੀਲ ਪੈਂਦੀ ਆ। ਅਸੀਂ ਉਹ ਸਮਾਨ ਲੈ ਕੇ ਆਏ ਜਿਹੜਾ ਆਪਣੇ ਘਰੇ ਯੂਜ਼ ਯੂਜ਼ ਹੁੰਦਾ। ਸਭ ਤੋਂ ਵੱਡੀ ਗੱਲ, ਇੱਕ ਤਾਂ ਮੈਡੀਸਿਨ ਸਭ ਤੋਂ ਪਹਿਲਾਂ ਚਾਹੀਦੀ ਆ, ਕਿਉਂਕਿ ਅੱਜ ਦੇ ਘਰ 'ਚ ਲਗਭਗ ਬਿਮਾਰੀ ਛੋਟੀ ਤੋਂ ਛੋਟੀ ਹਰ ਘਰ 'ਚ ਲੱਭਦੀ ਆ। ਤੇ ਉਸ ਤੋਂ ਇਲਾਵਾ ਜੋ ਸੁੱਕਾ ਰਾਸ਼ਨ ਹੈਗਾ ਸਾਡੇ ਕੋਲੇ, ਆਟਾ ਗਾ, ਦਾਲ ਆ, ਚਾਵਲ ਆ, ਜਿਵੇਂ ਚਾय, ਚੀਨੀ, ਗੁੜ, ਚਾय ਪੱਤੀ ਆ, ਸੁੱਕਾ ਮਿਰਚ, ਨੂਣ, ਮਸਾਲਾ, ਜੋ ਵੀ ਰਾਸ਼ਨ ਯੂਜ਼ ਹੁੰਦਾ ਘਰ ਦੇ ਵਿੱਚ, ਲੇਡੀਜ਼ ਪੇੜ ਆ, ਬੱਚਿਆਂ ਖਾਤਰ ਬਿਸਕੁਟ ਆ, ਮਟਰ ਹੈਗੇ ਆ, ਬਾਕੀ ਫਰੂਟ ਲੈ ਕੇ ਆਂਦਾ ਸੀ, ਉਹ ਆਪਾਂ ਉੱਧਰ ਬੱਚਿਆਂ ਨੂੰ ਫਰੂਟ ਦੇ ਆਂਦਾ ਉਸ ਸਾਈਡ 'ਚ ਜੀ।
ਠੀਕ ਹੈ ਜੀ। ਇਹ ਜਿਹੜਾ ਤੁਸੀਂ ਆਪਦੇ ਨੌਜਵਾਨਾਂ ਵੱਲੋਂ ਇਕੱਠੇ ਕੀਤੇ ਗਏ ਆ ਜਾਂ ਪਿੰਡ ਚੋਂ ਇਕੱਠਾ ਕੀਤਾ ਜਾਂ ਵੀ ਰਾਸ਼ਨ ਆ ਜਿਹੜਾ ਜੀ?
ਸਾਡੀ ਨੌਜਵਾਨਾਂ ਦੀ ਪੂਰੀ ਟੀਮ ਹੈਗੀ ਹੈ ਜੀ, ਸਾਡੀ ਯੁਵਾ ਟੀਮ ਹੈ, ਪੰਜਾਹ ਮੁੰਡਿਆਂ ਦੀ ਟੀਮ ਹੈ। ਅਸੀਂ ਪੰਜਾਹ ਮੁੰਡੇ ਮਿਲ ਕੇ ਪੂਰੇ ਸਰਬ ਸਮਾਜ ਛੱਤੀ ਬਿਰਾਦਰੀ ਕੌਮ ਤੋਂ, ਪੂਰੇ ਪਿੰਡ ਆਸ-ਪਾਸ ਲੋਕਾਂ ਤੋਂ ਅਸੀਂ ਫਿਰ ਕੇ ਦੋ ਰੁਪਏ ਇਕੱਠੇ ਕਰਦੇ ਹਾਂ। ਸਾਨੂੰ ਸਹਿਯੋਗ ਕਰਦਾ, ਦਸ ਰੁਪਈਆਂ ਦਾ ਕਰੇ, ਇੱਕ ਰੁਪਏ ਦਾ ਕਰੇ, ਲੱਖ ਰੁਪਏ ਦਾ ਕਰੇ, ਇੱਕ ਬਰਾਬਰ ਆ ਸਾਡੇ ਲਈ। ਅਸੀਂ ਉਹਦਾ ਧੰਨਵਾਦ ਕਰਦੇ ਹਾਂ। ਪੂਰੇ ਪਿੰਡ ਦਾ ਸਹਿਯੋਗ ਹੈ ਤੇ ਬਾਕੀ ਸਾਡੀ ਯੁਵਾ ਸਾਥੀਆਂ ਦੀ ਟੀਮ ਆ। ਆਹ ਆਪਣਾ ਕਾਰਡ ਆ ਜੀ, ਗੰਦੀਲੀ ਸੇਵਾ ਸਮਿਤੀ। ਸਾ ਕਿਤੇ ਵੀ ਕੋਈ ਵੀ ਕੋਈ ਬਾੜ ਆਵੇ ਜਾਂ ਕੋਈ ਵੀ ਕਿਤੇ ਪ੍ਰੋਗਰਾਮ ਹੋਵੇ ਜਾਂ ਕੋਈ ਕਿਤੇ ਕੋਈ ਮਜਬੂਰੀ ਹੋ ਜਾਂਦੀ ਹੈ, ਉੱਥੇ ਸਾਡੀ ਟੀਮ ਹਮੇਸ਼ਾ ਪਹੁੰਚਦੀ ਹੈ ਜੀ।
ਇੱਕ ਜੀ, ਜਿਵੇਂ ਹੁਣ ਰਾਸ਼ਨ ਤਾਂ ਬਹੁਤ ਆ ਰਿਹਾ, ਤੁਸੀਂ ਵੇਖਿਆ ਵੀ ਹੋਣਾ ਇੱਥੇ ਏਰੀਏ 'ਚ ਗਏ ਵੀ ਹੋ, ਕੱਲ ਨੂੰ ਇਹਨਾਂ ਨੂੰ ਜਿਹੜੇ ਛੋਟੇ ਕਿਸਾਨ ਆ ਜਾਂ ਜਿਨ੍ਹਾਂ ਦੇ ਘਰ ਢਹਿ ਗਏ ਆ, ਉਦੋਂ ਇਹਨਾਂ ਨੂੰ ਜ਼ਿਆਦਾ ਜ਼ਰੂਰਤ ਪਊਗੀ, ਉਹ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਜਾਂ ਤੁਹਾਡੇ ਵੱਲੋਂ ਕੀ ਉਪਰਾਲਾ ਹੋਊਗਾ ਜੀ?
ਦੇਖੋ ਜੀ, ਮੈਂ ਤਾਂ ਇਹ ਕਹਿਣਾ ਵੀ ਜੋ ਮੌਕੇ ਤੇ ਇਹਨਾਂ ਦੀ ਕੰਡੀਸ਼ਨ ਬਹੁਤ ਹਾਲਾਤ ਖਰਾਬ ਆਪਾਂ ਦੇਖੀ ਜਾਂਦੇ ਆ। ਜੋ ਕਿਸਾਨਾਂ ਦੀ ਜਾਂ ਤਾਂ ਪੈਲੀ ਖੁੱਦੀ ਆ, ਜਿਨ੍ਹਾਂ ਨੇ ਠੇਕੇ ਤੇ ਲੈ ਰੱਖੀ ਆ, ਉਹ ਤਾਂ ਮੇਰੇ ਹਿਸਾਬ ਨਾਲ ਪੰਜ ਸਾਲਾਂ ਤੇ ਜਾਪੇ। ਤੇ ਹੁਣ ਇਹਨਾਂ ਕੋਲ ਜੇ ਰਾਸ਼ਨ ਹੈਗਾ ਤਾਂ ਕੋਈ ਵੀ ਬੰਦਾ ਅਗਰ ਰਾਸ਼ਨ ਲੈ ਕੇ ਆਉਂਦਾ, ਵੱਧ ਤੋਂ ਵੱਧ ਪੰਜ ਦਿਨਾਂ ਦਾ ਰਾਸ਼ਨ ਲੈ ਕੇ ਆਊਗਾ। ਅਗਰ ਇੱਕ ਗੱਡੀ ਚੋਂ ਰਾਸ਼ਨ ਲਊਗਾ, ਦੋ ਗੱਡੀਆਂ ਚ ਲਊਗਾ, ਦਸ ਪੰਦਰਾਂ ਦਿਨਾਂ ਦਾ ਸਟਾਕ ਹੋ ਸਕਦਾਗਾ। ਤੇ ਬਾਕੀ ਮੈਂ ਤਾਂ ਕਹਿੰਦਾ ਇੱਕ ਵਾਰੀ ਮਾਲਕ ਦੀ ਮਿਹਰ ਹੋ ਜੇ, ਆ ਪਾਣੀ ਬੰਦ ਹੋ ਜੇ, ਆਪਦੇ ਕੰਮ ਧੰਦੇ ਲੱਗ ਜਾਣ ਤੇ ਇਹਨਾਂ ਨੂੰ ਰਾਸ਼ਨ ਦੀ ਨਾ ਲੋੜ ਪਵੇ, ਆਪਦੀ ਕਿਰਤ ਕਮਾਈ ਕਰਨ।
ਇਹ ਤੁਹਾਡੇ ਕਿੰਨੇ ਨੌਜਵਾਨਾਂ ਦੀ ਟੀਮ ਆ ਜੀ? ਤੁਹਾਡੇ ਟੀਮ ਦੇ ਵਿੱਚ ਕਿੰਨੇ ਬੰਦੇ ਆ ਜੀ?
ਸਾਡੇ ਜੀ ਫਿਲਹਾਲ ਨੌਜਵਾਨ ਦੇ ਅੰਦਰ ਚੌਦਾਂ ਬੰਦਿਆਂ ਦੀ ਟੀਮ ਆ। ਪੰਜ ਬੰਦੇ ਅੱਗੇ ਫਾਜ਼ਿਲਕਾ ਬੈਠੇ ਆ, ਥੋੜਾ ਆਰਾਮ ਕਰਦੇ, ਉਹਨਾਂ ਨੂੰ ਥਕਾਵਟ ਆ ਗਈ ਤੇ ਅਸੀਂ ਹੁਣ ਅੱਠ ਨੌਂ ਜਣੇ ਆਏ ਆ। ਅਸੀਂ ਕੋਈ ਵਧੀਆ ਜਿਹਾ ਏਰੀਆ ਪਾਣੀ ਵਾਲਾ ਦੇਖ ਕੇ ਉੱਥੇ ਥੋੜਾ ਰਾਸ਼ਨ ਬਚਿਆ ਆ, ਉਹਨੂੰ ਸਮਾਪਤ ਕਰਕੇ ਅਸੀਂ ਪਿੰਡ ਨੂੰ ਨਿਕਲਾਂਗੇ। ਤੇ ਸਾਨੂੰ ਅੱਗੇ ਕਿਵੇਂ ਐਸਡੀਐਮ ਸਾਹਿਬ ਹੈਗੇ ਇੱਥੇ ਆਪਣੇ ਫਾਜ਼ਿਲਕਾ, ਉਹਨਾਂ ਨਾਲ ਸਾਡਾ ਸੰਪਰਕ ਹੈਗਾ। ਸਾਡੇ ਇੱਕ ਨੌਜਵਾਨ ਸਾਥੀ ਆ, ਉਹਨਾਂ ਨਾਲ ਲਿੰਕ ਹੈਗਾ, ਉਹ ਸਾਨੂੰ ਜਿਵੇਂ ਹੀ ਫੋਨ ਕਰਕੇ ਦੱਸਦੇ ਆ, ਅਸੀਂ ਇੱਥੇ ਆ ਜਾਂਦੇ ਆ ਜੀ।
ਚਲੋ, ਬਹੁਤ ਵਧੀਆ ਉਪਰਾਲਾ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਤੁਹਾਡੀ ਲੰਮੀ ਉਮਰ ਕਰੇ, ਐਵੇਂ ਹੀ ਲੋਕਾਂ ਦੀ ਤੁਸੀਂ ਸੇਵਾ ਦੇ ਵਿੱਚ ਹਮੇਸ਼ਾ ਹੀ ਸਾਥ ਤੁਹਾਡਾ ਬਣਿਆ ਰਵੇ। ਧੰਨਵਾਦ ਜੀ ਬਹੁਤ।
ਧੰਨਵਾਦ ਜੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।